43 ਪਿੰਡਾਂ 'ਚ ਗਿਆ ਲੁਧਿਆਣੇ ਦਿਆਂ 'ਚ, ਜੋਧਾ ਉਦੋਂ ਬਾਅਦ ਇਕੱਠ ਵੀ ਹੋਇਆ। ਮੈਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ, ਮੈਂ ਕੀ ਤੁਸੀਂ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ? ਲੋਕਾਂ ਦਾ ਇੱਕੋ ਹੀ ਗੱਲ ਸੀ, ਨਹੀਂ, ਅਸੀਂ ਆਪਣੀ ਧਰਤੀ ਨਹੀਂ ਦੇਵਾਂਗੇ ਕਿਸੇ ਵੀ ਕੀਮਤ ਤੇ। ਮੈਂ ਕਿਹਾ ਜੇ ਤੁਹਾਨੂੰ 10 ਕਰੋੜ 20 ਕਰੋੜ ਰੁਪਈਆ ਦੇ ਕੇ ਤਾਂ ਲੋਕ ਚੁੱਪ ਕਰ ਜਾਂਦੇ ਆ। ਆ ਮੇਰੇ ਮਗਰਲੇ ਪਾਸੇ ਆ ਲਵਲੀ ਯੂਨੀਵਰਸਿਟੀ ਦਾ ਮਾਲਕ, ਰਾਜ ਸਭਾ ਦਾ ਮੈਂਬਰ ਜਿਹੜਾ ਬੋਕਰ ਨੇ ਬਣਾਇਆ ਹੋਇਆ, 3 ਤੋਂ 4 ਹਜ਼ਾਰ ਏਕੜ ਜ਼ਮੀਨ ਲੈ ਚੁੱਕਿਆ ਮਗਰਲੇ ਪਾਸੇ। ਇਹ ਕਿਹਨੇ ਵੇਚੀ ਹੈ ਜੀ? ਅਸੀਂ ਬਠਿੰਡੇ ਆ ਕੇ ਵੇਚ ਕੇ। ਅੱਜ ਵੀ ਤੁਹਾਡੇ ਘਰਾਂ ਦੇ ਵਿੱਚ ਜਿੰਨਾ ਮਰਜ਼ੀ ਮੁੱਲ ਮੰਗ ਲਓ, ਤੁਸੀਂ ਅੱਜ ਵੀ ਕਹਿ ਦਿਓ ਕਿ ਅਸੀਂ 10 ਕਰੋੜ ਰੁਪਈਆ ਲੈਣਾ ਕਿੱਲੇ ਦਾ, ਤਾਂ ਤੁਹਾਡੇ ਤੜਕੇ ਘਰੇ ਚਾਹੇ ਲਵਲੀ ਵਾਲਾ ਇਹ ਮਿੱਤਲ ਬੈਠਾ ਹੋਊਗਾ ਜਾਂ ਕਿਹੜਾ ਦੂਜਾ AGI ਵਾਲਾ ਸੁਖਦੇਵ ਉਹ ਬੈਠਾ ਹੋਊਗਾ। ਆ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਆ ਅਗਲੇ ਸਾਲ, ਤੁਹਾਡੀ ਗਿਣਤੀ ਘਟਣੀ ਆ ਪੰਜਾਬ ਦੇ ਵਿੱਚ, ਯਾਦ ਰੱਖਿਓ। ਇਹਦਾ ਜ਼ਿੰਮੇਵਾਰ ਵੀ ਕੌਣ ਹੈ? ਸਾਡੇ ਪਿੰਡਾਂ ਦੇ ਘੜੰਮ ਚੌਧਰੀ ਬਣਾਏ ਹੋਏ ਸਰਪੰਚ, ਮੈਂਬਰ, ਚੇਅਰਮੈਨ ਜੇ ਤੁਸੀਂ ਬਣਾ ਦਿੰਦੇ ਹੋ, ਪ੍ਰਧਾਨ ਬਣਾ ਦਿੰਦੇ ਹੋ, MC ਬਣਾ ਦਿੰਦੇ ਹੋ। ਆਉਣ ਵਾਲੇ ਸਮੇਂ 'ਚ ਸਰਕਾਰਾਂ ਉਹਨਾਂ ਦੀਆਂ, MLA ਉਹਨਾਂ ਦੇ, MP ਉਹਨਾਂ ਦੇ, ਸਰਪੰਚ, ਮੈਂਬਰ ਉਹਨਾਂ ਦੇ ਬਣਨਗੇ, ਤੁਹਾਡਾ ਜੁੱਤੀਆਂ ਫਿਰਨਗੀਆਂ, ਮੇਰੀ ਗੱਲ ਯਾਦ ਰੱਖਿਓ। ਆਪਾਂ ਇਕੱਠੇ ਨਹੀਂ ਹੈਗੇ।
ਹੱਥਾਂ ਦੇ ਵਿੱਚ ਫੜੇ ਹੋਏ ਕਿਸਾਨੀ ਝੰਡੇ ਤੇ ਇਹ ਵੱਡਾ ਇਕੱਠ ਕੁੱਕੜ ਪਿੰਡ ਦੇ ਵਿੱਚ ਹੋਇਆ ਹੈ, ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਸਰਕਾਰ ਤੋਂ ਕਿ ਇਸ ਨੀਤੀ ਨੂੰ ਮੁੱਢ ਤੋਂ ਹੀ ਰੱਦ ਕੀਤਾ ਜਾਣਾ ਚਾਹੀਦਾ ਹੈ। ਇਸ ਮੌਕੇ ਸਮਾਜ ਸੇਵੀ ਲੱਖਾ ਸਿਧਾਣਾ ਵੀ ਪਹੁੰਚੇ, ਅਮਿਤੋਜ ਮਾਨ ਵੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਇਸ ਨੀਤੀ ਨੂੰ ਮੁੱਢ ਤੋਂ ਹੀ ਰੱਦ ਕੀਤਾ ਜਾਣਾ ਚਾਹੀਦਾ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਦੇ ਵੱਲੋਂ ਹੁਣ ਨਵੇਂ ਤਰੀਕੇ ਦੇ ਨਾਲ ਜੋ ਜ਼ਮੀਨ ਆ ਪੰਜਾਬ ਦੀ, ਉਸ ਦੇ ਉੱਤੇ ਕਰਜ਼ਾ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ। ਲੱਖਾ ਸਿਧਾਣਾ ਨੇ ਕਿਹਾ ਕਿ ਪੰਜਾਬ ਦੀ 20,000 ਏਕੜ ਗਲਾਡਾ ਦੇ ਕੋਲ ਜੋ ਜ਼ਮੀਨ ਪਈ ਹੈ, ਉਸ ਦੇ ਉੱਤੇ ਸਰਕਾਰ ਹੁਣ ਲੋਨ ਲੈਣਾ ਚਾਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਲੱਖਾ ਸਿਧਾਣਾ ਦੇ ਵੱਲੋਂ ਇਸ ਦਾ ਵੀ ਤਿੱਖਾ ਵਿਰੋਧ ਕਰਨ ਦੀ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ। ਦਿਨੋਂ ਦਿਨ ਪੰਜਾਬ ਦੇ ਵਿੱਚ ਜੋ ਗੈਰ ਪੰਜਾਬੀਆਂ ਦੀ ਗਿਣਤੀ ਵੱਧ ਰਹੀ ਹੈ, ਇਸ ਦੇ ਉੱਤੇ ਵੀ ਲੱਖਾ ਸਿਧਾਣਾ ਦੇ ਵੱਲੋਂ ਚਿੰਤਾ ਜ਼ਾਹਿਰ ਕੀਤੀ ਗਈ ਹੈ।
ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣੀਆਂ ਪੈਂਦੀਆਂ ਨੇ, ਸਾਹ ਰੋਕ ਕੇ ਗੱਲਾਂ ਸੁਣਿਓ। 4 ਮਿੰਟ ਕਿਹਾ ਮੈਂ ਇਹਨਾਂ ਤੋਂ 6 ਮਿੰਟ ਹੋਰ ਲੈਣਾ, 10 ਮਿੰਟ ਗੱਲ ਕਰੂੰਗਾ।
ਧਿਆਨ ਨਾਲ ਸੁਣਿਓ, ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਇਸ ਲੈਂਡ ਪੂਲਿੰਗ ਨੀਤੀ ਦੇ ਉੱਤੇ ਇਹ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਥੁੱਕ ਕੇ ਚੱਟੂਗਾ ਤੇ ਲੋਕ ਚਟਾਉਣਗੇ। ਤੁਸੀਂ ਉਸ ਮੁੱਖ ਮੰਤਰੀ ਨੂੰ, ਉਸ ਸਰਕਾਰ ਨੂੰ, ਉਹਨਾਂ ਲਟੇਰਿਆਂ ਨੂੰ, ਉਹਨਾਂ ਡਾਕੂਆਂ ਨੂੰ ਪਿੱਛੇ ਧੱਕਿਆ, ਪਿੱਛੇ ਧੱਕਿਆ। ਹਲੇ ਇੱਕ ਵਾਰੀ ਉਹ ਅਗਲਾ ਹਮਲਾ ਕਰਨ ਲਈ ਫੇਰ ਤਿਆਰ ਹੋਣਗੇ ਤੇ ਦੁਬਾਰਾ ਫੇਰ ਆਉਣਗੇ। ਇਹ ਨਾ ਸੋਚ ਲਿਓ ਵੀ ਆਪਾਂ ਹੁਣ ਘਰਾਂ 'ਚ ਵੜ ਕੇ ਸੌਂ ਜਾਓ ਲੰਮੀਆਂ ਤਾਣ ਕੇ ਤੇ ਸਰਕਾਰ ਦੇ ਹਮਲੇ, ਸਟੇਟ ਦੇ ਹਮਲੇ, ਇਹਨਾਂ ਡਾਕੂਆਂ ਲਟੇਰਿਆਂ ਦੇ ਹਮਲੇ ਰੁਕ ਗਏ ਆ। ਹਮਲੇ ਨਵੇਂ ਤਰੀਕੇ ਨਾਲ, ਹਮਲੇ ਗੁੱਝੇ ਤੇ ਬੜੇ ਖਤਰਨਾਕ ਹੋਣਗੇ। ਸਰਦਾਰ ਹਮੀਰ ਸਿੰਘ ਜੀ ਆਏ ਆ ਸਟੇਜ ਤੇ। ਮੈਂ ਇਹਨਾਂ ਨਾਲ ਇੱਕ ਦਿਨ ਗੱਲ ਕਰ ਰਿਹਾ ਸੀ ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਲੱਖਿਆ, ਆ ਜਿਹੜੀ ਗੱਲ ਲੈਂਡ ਪੂਲਿੰਗ ਤੋਂ ਬਾਅਦ ਨਵੀਂ ਸਾਹਮਣੇ ਆ ਗਈ ਆ ਕਿ ਜਿਹੜੀ ਪੰਜਾਬ ਦੀ 20,000 ਏਕੜ ਜ਼ਮੀਨ ਗਲਾਡਾ ਕੋਲੇ, ਗਮਾਡਾ ਕੋਲੇ, ਪੁੱਡਾ ਕੋਲੇ ਪਈ ਹੈ, ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਐਕਵਾਇਰ ਕੀਤੀ ਹੋਈ ਹੈ, ਉਹ ਜ਼ਮੀਨ ਦੇ ਉੱਤੇ ਹੁਣ ਇਹ ਬੈਂਕ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਕਈ ਹਜ਼ਾਰਾਂ ਕਰੋੜ ਰੁਪਈਆ ਲੋਨ ਲੈਣ ਜਾ ਰਹੇ ਆ। ਉਹ ਜ਼ਮੀਨ ਕਿਹਦੀ ਆ? ਉਹ ਜ਼ਮੀਨ ਵੀ ਆਪਣੀ ਹੈ। ਤਾਂ ਜਿਹੜਾ ਲੈਂਡ ਐਕੁਜੀਸ਼ਨ ਐਕਟ ਕੀ ਕਹਿੰਦਾ ਹੈ ਵੀ ਜਿਹੜੇ ਮਕਸਦ ਲਈ ਤੁਸੀਂ ਜ਼ਮੀਨ ਐਕਵਾਇਰ ਕੀਤੀ ਹੈ, ਜੇ ਉਹ ਤੁਹਾਡਾ ਮਕਸਦ ਪੂਰਾ ਨਹੀਂ ਹੁੰਦਾ, ਮੰਨ ਲਓ ਕੋਈ ਕਲੋਨੀ ਕੱਟਣੀ ਹੈ, ਜੇ ਉੱਥੇ ਕਲੋਨੀ ਨਹੀਂ ਕੱਟੀ ਜਾਂਦੀ ਤਾਂ ਉਹ ਜ਼ਮੀਨ ਤੁਹਾਨੂੰ ਉਹ ਜ਼ਮੀਨ ਦੇ ਮਾਲਕ ਨੂੰ ਵਾਪਸ ਮੋੜਨੀ ਪਊਗੀ। ਇਹ ਉਹ 2013 ਦਾ ਲੈਂਡ ਐਕੁਜੀਸ਼ਨ ਐਕਟ ਕਹਿੰਦਾ ਹੈ। ਪਰ ਨਹੀਂ, ਉਹ 20,000 ਏਕੜ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਈਆ ਚੱਕ ਕੇ ਬੈਂਕਾਂ ਦੇ ਕੋਲੇ ਗਹਿਣੇ ਰੱਖ ਦੇਣਗੇ। ਕੱਲ ਨੂੰ ਬੈਂਕਾਂ ਉਹ ਜ਼ਮੀਨ ਨੂੰ ਨਿਲਾਮ ਕਰਨਗੀਆਂ। ਕਿੰਨਾ ਕੋਲੇ? ਵੱਡੇ ਘਰਾਣਿਆਂ ਕੋਲੇ, ਵੱਡੇ ਕਾਰਪੋਰੇਟਾਂ ਕੋਲੇ। ਵੱਡੇ ਘਰਾਣੇ ਉੱਥੇ ਲਿਆ ਕੇ ਮੰਨ ਲਓ ਕੱਲ ਨੂੰ ਇੰਡਸਟਰੀ ਲਾ ਦਿੰਦੇ ਆ, ਕਾਰਖਾਨੇ ਲਾ ਦਿੰਦੇ ਆ। ਉਹ ਜਿਵੇਂ ਆਪਾਂ ਪਹਿਲਾਂ ਲੜ ਰਹੇ ਆ ਕਿ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਤੀਆਂ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਸਾਡੀਆਂ ਹਵਾਵਾਂ ਦੇ ਵਿੱਚ ਜ਼ਹਿਰਾਂ ਘੋਲਤੀਆਂ, ਉਹ ਉਦੋਂ ਵੀ ਜ਼ਿਆਦਾ ਦੁੱਖ ਵਾਲੀ ਗੱਲ ਹੈ। ਸੋ ਭਰਾਵੋ, ਆਪਾਂ ਹਲੇ ਇੱਥੇ ਨਹੀਂ ਖੜਨਾ ਵੀ ਇਹ ਇੱਕ ਵਾਰੀ ਨੋਟੀਫਿਕੇਸ਼ਨ ਰੱਦ ਹੋ ਗਿਆ। ਆਪਣੀ ਲੜਾਈ ਆ ਵੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ, ਇਹ ਰੱਦ ਹੋਣੀ ਚਾਹੀਦੀ ਆ, ਮੁੱਢੋਂ ਰੱਦ ਹੋਣੀ ਚਾਹੀਦੀ ਆ।
ਕੋਈ ਵੀ ਕੱਲ ਨੂੰ ਸਰਕਾਰ ਆ ਕੇ ਦੁਬਾਰਾ ਫੇਰ ਮੁੱਦਾ ਚੱਕ ਲੂਗੀ। ਇਹ ਤਾਂ ਲੋਕਾਂ ਦਾ ਮਾਹੌਲ ਬਣ ਗਿਆ, ਲੋਕ ਉੱਠ ਖੜੇ ਹੋਏ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਉੱਠ ਕੇ ਖੜੀਆਂ ਹੋ ਗਈਆਂ। ਇਹਨਾਂ ਦੇ ਚੁਣੇ ਹੋਏ ਨੁਮਾਇੰਦੇ, ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਚੇਅਰਮੈਨ, ਪ੍ਰਧਾਨ ਅਸਤੀਫੇ ਦੇਣ ਲੱਗੇ, ਇਹਨਾਂ ਦੇ ਸਰਪੰਚ ਇਹਨਾਂ ਦੇ ਖਿਲਾਫ ਖੜੇ ਹੋ ਗਏ। ਇਹਨਾਂ ਨੇ ਸੋਚਿਆ ਵੋਟਾਂ ਦਾ ਮਾਹੌਲ ਹੈ, ਅਗਲੇ ਸਾਲ ਸਵਾ ਸਾਲ ਬਾਅਦ ਵੋਟਾਂ ਨੇ, ਵੀ ਆਪਾਂ ਇੱਕ ਵਾਰੀ ਪਿੱਛੇ ਹਟ ਜਾਂਦੇ ਆ। ਸੋ ਇਸ ਕਰਕੇ ਜਾਗਦੇ ਰਹਿਣਾ। ਪਰ ਮੈਨੂੰ ਅਗਲੀ ਜਿਹੜੀ ਗੱਲ ਦਾ ਦੁੱਖ ਆਉਂਦਾ ਨਾ, ਮੈਂ 43 ਪਿੰਡਾਂ 'ਚ ਗਿਆ ਲੁਧਿਆਣੇ ਦਿਆਂ 'ਚ, ਜੋਧਾ ਉਦੋਂ ਬਾਅਦ ਇਕੱਠ ਵੀ ਹੋਇਆ। ਮੈਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ, ਮੈਂ ਕੀ ਤੁਸੀਂ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ? ਲੋਕਾਂ ਦਾ ਇੱਕੋ ਹੀ ਗੱਲ ਸੀ, ਨਹੀਂ ਅਸੀਂ ਆਪਣੀ ਧਰਤੀ ਨਹੀਂ ਦੇਵਾਂਗੇ ਕਿਸੇ ਵੀ ਕੀਮਤ ਤੇ। ਮੈਂ ਕਿਹਾ ਜੇ ਤੁਹਾਨੂੰ 10 ਕਰੋੜ 20 ਕਰੋੜ ਰੁਪਈਆ ਦੇ ਕੇ ਤਾਂ ਲੋਕ ਚੁੱਪ ਕਰ ਜਾਂਦੇ ਆ। ਦੁਆਬੇ ਵਾਲਿਓ, ਜਲੰਧਰ ਵਾਲਿਓ, ਆਪਾਂ ਕੁੱਕੜ ਪਿੰਡ 'ਚ ਖੜੇ ਆ। ਪਿੰਡ ਕੁੱਕੜ ਕਿ ਕੁੱਕੜ ਪਿੰਡ ਹੈ ਜੀ? ਕੁੱਕੜ ਪਿੰਡ ਕਹੋ ਜੀ, ਕਹਿੰਦੇ ਮਗਰ ਮੂਹਰੇ ਪਿੰਡ ਨਾ ਕੁੱਕੜ ਕਹਿ ਦਿਓ। ਕੁੱਕੜ ਪਿੰਡ 'ਚ ਖੜੇ ਆ। ਆਹ ਤੁਹਾਡੇ ਪਿਛਲੇ ਸਾਹਮਣੇ ਮਗਰਲੇ ਪਾਸੇ ਫਲੈਟ ਬਣੇ ਹੋਏ ਆ। ਇਹ ਹੈਗਾ ਜੀ ਕੋਟ ਕਲਾਂ ਪਿੰਡ ਤੇ ਖਜੂਰਲਾ ਪਿੰਡ। ਇਹ ਜ਼ਮੀਨ ਕਿਹਨੇ ਵੇਚੀ ਆ ਜੀ? ਤੁਹਾਡੇ ਲੋਕਾਂ ਨੇ। ਆ ਮੇਰੇ ਮਗਰਲੇ ਪਾਸੇ ਆ ਬਾਈ ਕਰ ਲਾ, ਕੋਈ ਨਹੀਂ, ਇਹਦਾ ਪਰੇ ਕਰ ਲਾ, ਇਹ ਹੱਥ ਵੱਜਦਾ ਕੋਈ ਨਹੀਂ, ਇਹਦੇ ਐਂ ਢੱਕ ਲੈਨੇ ਆ। ਮੇਰੇ ਮਗਰਲੇ ਪਾਸੇ ਆ ਲਵਲੀ ਯੂਨੀਵਰਸਿਟੀ ਦਾ ਮਾਲਕ ਰਾਜ ਸਭਾ ਦਾ ਮੈਂਬਰ ਜਿਹੜਾ ਬੌਕਰ ਨੇ ਬਣਾਇਆ ਹੋਇਆ, 3 ਤੋਂ 4 ਹਜ਼ਾਰ ਏਕੜ ਜ਼ਮੀਨ ਲੈ ਚੁੱਕਿਆ ਮਗਰਲੇ ਪਾਸੇ। ਇਹ ਕਿਹਨੇ ਵੇਚੀ ਹੈ ਜੀ? ਅਸੀਂ ਬਠਿੰਡੇ ਆ ਕੇ ਵੇਚ ਕੇ। ਅੱਜ ਵੀ ਤੁਹਾਡੇ ਘਰਾਂ ਦੇ ਵਿੱਚ ਜਿੰਨਾ ਮਰਜ਼ੀ ਮੁੱਲ ਮੰਗ ਲਓ, ਤੁਸੀਂ ਅੱਜ ਵੀ ਕਹਿ ਦਿਓ ਕਿ ਅਸੀਂ 10 ਕਰੋੜ ਰੁਪਈਆ ਲੈਣਾ ਕਿੱਲੇ ਦਾ, ਤਾਂ ਤੁਹਾਡੇ ਤੜਕੇ ਘਰੇ ਚਾਹੇ ਲਵਲੀ ਵਾਲਾ ਇਹ ਮਿੱਤਲ ਬੈਠਾ ਹੋਊਗਾ ਜਾਂ ਕਿਹੜਾ ਦੂਜਾ AGI ਵਾਲਾ ਸੁਖਦੇਵ ਉਹ ਬੈਠਾ ਹੋਊਗਾ ਵੀ ਆਹ ਚੱਕੋ ਜੀ, ਆਹ ਫੜੋ ਬਿਆਨਾ, 10 ਕਰੋੜ ਨੂੰ ਆਪਣਾ ਮੁੱਲ ਸੌਦਾ ਜਿਹੜਾ ਤੈਅ ਹੋ ਗਿਆ। ਤਾਂ ਅਸੀਂ ਕਲਪਦੇ ਆ ਰਹੇ ਹਾਂ, ਪਿੱਟਦੇ ਆ ਰਹੇ ਹਾਂ ਕਿ ਕਿਸੇ ਵੀ ਕੀਮਤ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ, ਖਾਲੀ ਕਰਨਾ, ਤੁਹਾਨੂੰ ਭਜਾਉਣਾ। ਦੁਆਬਾ ਦਾ ਪਹਿਲੇ 80% ਬਾਹਰ ਜਾ ਚੁੱਕਿਆ ਆ। ਜਿੰਨੇ ਮੈਂ ਪਿੰਡਾਂ ਬੇਦੀ ਆਇਆ, ਉਹ ਵੱਡੇ ਵੱਡੀਆਂ ਹਵੇਲੀਆਂ ਲੋਕਾਂ ਦੀਆਂ ਪਾਈਆਂ 2-2 4-4 ਕਰੋੜ ਰੁਪਈਆ ਲਾ ਕੇ, ਤੇ ਆ ਜਿਹੜੇ ਜਿੰਦੇ ਲੌਂਕਦੇ ਆ। ਤੇ ਜਾਂ ਫਿਰ ਕੌਣ ਬੈਠਾ, ਜਾਂ ਪ੍ਰਵਾਸੀ ਬੈਠੇ ਆ।
ਆ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਆ ਅਗਲੇ ਸਾਲ, ਤੁਹਾਡੀ ਗਿਣਤੀ ਘਟਣੀ ਆ ਪੰਜਾਬ ਦੇ ਵਿੱਚ, ਯਾਦ ਰੱਖਿਓ। ਇਹਦਾ ਜ਼ਿੰਮੇਵਾਰ ਵੀ ਕੌਣ ਹੈ? ਸਾਡੇ ਪਿੰਡਾਂ ਦੇ ਘੜੰਮ ਚੌਧਰੀ ਬਣਾਏ ਹੋਏ ਸਰਪੰਚ, ਮੈਂਬਰ, ਚੇਅਰਮੈਨ ਜੇ ਤੁਸੀਂ ਬਣਾ ਦਿੰਦੇ ਹੋ, ਪ੍ਰਧਾਨ ਬਣਾ ਦਿੰਦੇ ਹੋ, ਐਮਸੀ ਬਣਾ ਦਿੰਦੇ ਹੋ, ਇਹਨਾਂ ਨੇ ਵੋਟਾਂ ਬਣਾਈਆਂ ਇੱਥੇ। ਆ ਬਾਈ ਅਮਤੋਜ ਬੈਠਾ ਸਟੇਜ ਤੇ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕਰੇ ਨੌਕਰੀ ਨਾ ਲੈ ਸਕੇ, ਬਾਹਰਲਾ ਬੰਦਾ ਇੱਥੇ ਆ ਕੇ ਵੋਟ ਨਾ ਬਣਾ ਸਕੇ। ਇੱਥੇ ਪ੍ਰਵਾਸੀ ਆਉਂਦੇ ਆ, 5 ਦਿਨਾਂ ਦੇ ਵਿੱਚ ਉਹਨਾਂ ਦੀ ਵੋਟ ਬਣ ਕੇ ਘਰੇ ਆ ਜਾਂਦੀ ਹੈ, ਆਧਾਰ ਕਾਰਡ ਬਣ ਜਾਂਦਾ, ਰਾਸ਼ਨ ਕਾਰਡ ਬਣ ਜਾਂਦਾ। ਜਿੰਨੇ ਸਾਡੇ ਗਰੀਬਾਂ ਮਜ਼ਦੂਰਾਂ ਨੂੰ ਹੱਕ ਮਿਲਦੇ ਆ, ਕੋਈ ਸਹੂਲਤਾਂ ਮਿਲਦੀਆਂ ਨੇ ਸਰਕਾਰ ਵੱਲੋਂ, ਸਾਰੇ ਪ੍ਰਵਾਸੀ ਉਹ ਸਹੂਲਤਾਂ ਸਾਡੇ ਗਰੀਬਾਂ ਦੇ ਹੱਕਾਂ ਦੇ ਡਾਕਾ ਮਾਰ ਰਹੇ ਆ। ਜ਼ਿੰਮੇਵਾਰ ਕੌਣ ਆ ਬਈ? ਆ ਗਏ ਆ ਅਸੀਂ ਮੋਹਾਲੀ ਦੇ ਪਿੰਡਾਂ 'ਚ, ਲੁਧਿਆਣੇ ਦੇ ਪਿੰਡਾਂ 'ਚ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ 10-10 ਮੰਜ਼ਲੇ ਕਮਰੇ ਬਣਾ ਕੇ 10 ਬਾਈ 10 ਦੇ ਵਿੱਚ 10-10 ਬੰਦੇ ਵਾੜੇ ਹੋਏ ਆ। ਇੱਕ ਘਰ ਦੇ ਵਿੱਚ 100-100 200 ਬੰਦਾ ਰਹਿ ਰਿਹਾ ਹੈ। 50 ਤੋਂ 60 ਲੱਖ ਵੋਟ ਬਣ ਗਈ ਪੰਜਾਬ 'ਚ, 50 ਤੋਂ 60 ਲੱਖ ਵੋਟ ਗੈਰ ਪੰਜਾਬੀਆਂ ਦੀ। ਤੁਸੀਂ ਕਿੱਥੇ ਖੜੋਗੇ? ਆਉਣ ਵਾਲੇ ਸਮੇਂ 'ਚ ਸਰਕਾਰਾਂ ਉਹਨਾਂ ਦੀਆਂ, ਐਮਐਲਏ ਉਹਨਾਂ ਦੇ, ਐਮਪੀ ਉਹਨਾਂ ਦੇ, ਸਰਪੰਚ ਮੈਂਬਰ ਉਹਨਾਂ ਦੇ ਬਣਨਗੇ, ਤੁਹਾਡਾ ਜੁੱਤੀਆਂ ਫਿਰਨਗੀਆਂ। ਮੇਰੀ ਗੱਲ ਯਾਦ ਰੱਖਿਓ। ਆਪਾਂ ਇਕੱਠੇ ਨਹੀਂ ਹੈਗੇ। ਆ ਕੋਟਕਪੂਰੇ ਫਰੀਦਕੋਟ ਦੇ ਕੋਲੇ ਇੱਕ 7 ਸਾਲ ਦਾ ਬੱਚਾ, ਮਜਬੀ ਸਿੱਖਾਂ ਦਾ ਵਿਚਾਰਾ, ਗਰੀਬ ਪਰਿਵਾਰ ਦਾ ਬੱਚਾ, ਉਹ ਬੱਚੇ ਨਾਲ ਕਿਸੇ ਭਈਆਂ ਦੇ ਜਵਾਕ ਨੇ, ਪ੍ਰਵਾਸੀਆਂ ਦੇ ਜਵਾਕ ਨੇ, ਮੁੰਡੇ ਨੇ 18-19 ਸਾਲ ਦੇ ਨੇ ਬਦਫੈਲੀ ਕਰਤੀ। ਉਹ ਪਰਿਵਾਰ ਮੇਰੇ ਕੋਲ ਘਰੇ ਆਇਆ। ਉਸ ਇਲਾਕੇ ਦੇ 3 ਸਰਪੰਚ, ਤਿੰਨਾਂ ਦੇ ਵਿੱਚੋਂ 2 ਬੰਦੇ ਪ੍ਰਵਾਸੀ ਨਾਲ ਖੜ ਗਏ, ਇੱਕ ਆਪਣੇ ਨਾਲ ਖੜਿਆ। ਸਾਡੇ ਆਹ ਹਾਲਾਤ ਆ। ਸੋ ਇਸ ਕਰਕੇ ਸਮਝਣ ਦੀ ਲੋੜ ਹੈ, ਅਸੀਂ ਕੋਈ ਫਿਰਕਾ ਪ੍ਰਸਤੀ ਨਹੀਂ ਫੈਲਾਉਂਦੇ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿੰਦੇ ਆ ਜੇ ਹਿਮਾਚਲ ਦਾ ਕਾਨੂੰਨ ਹੈ, ਜੇ ਰਾਜਸਥਾਨ ਦਾ ਕਾਨੂੰਨ ਹੈ, ਜੇ ਉੱਤਰਾਖੰਡ ਦਾ ਕਾਨੂੰਨ ਹੈ, ਜੇ ਅਸਾਮ ਦਾ ਕਾਨੂੰਨ ਹੈ ਵੀ ਉੱਥੇ ਤੁਸੀਂ ਜਾ ਕੇ ਨੌਕਰੀ ਨਹੀਂ ਲੈ ਸਕਦੇ, ਜ਼ਮੀਨ ਨਹੀਂ ਲੈ ਸਕਦੇ, ਆਪਣੀ ਵੋਟ ਨਹੀਂ ਬਣਾ ਸਕਦੇ। ਆ ਬਿਹਾਰ ਦਾ ਮੁੱਖ ਮੰਤਰੀ ਬਣਨ ਦਾ ਦਾਅਵਾ ਕਰਨ ਵਾਲਾ ਬੰਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਪਤਾ ਕੀ ਬਿਆਨ ਦਿੰਦਾ? ਕਹਿੰਦਾ ਜੇ ਬਿਹਾਰ ਦੇ ਵਿੱਚ ਮੇਰੀ ਸਰਕਾਰ ਬਣ ਗਈ ਤਾਂ ਬਿਹਾਰ ਦਾ ਡੋਮੀਸਾਈਲ ਹੀ ਇੱਥੇ ਨੌਕਰੀ ਲਊਗਾ, ਦੂਜਾ ਨਹੀਂ। ਤੇ ਇੱਥੇ ਕੀ ਹੋ ਰਿਹਾ? 5 ਬੰਦੇ ਰੱਖਦੀ ਆ ਸਰਕਾਰ, 5 ਬੰਦੇ ਪਸ਼ੂ ਪਾਲਣ ਵਿਭਾਗ ਦੇ ਵਿੱਚ, 4 ਬੰਦੇ, 2 ਯੂਪੀ ਤੋਂ ਆਉਂਦੇ ਆ ਨਾ, 2 ਹਰਿਆਣੇ ਤੋਂ ਆਉਂਦੇ ਆ, ਇੱਕ ਰਾਜਸਥਾਨ ਤੋਂ ਆਉਂਦਾ, ਇੱਕ ਯੂਪੀ ਤੋਂ ਆਉਂਦਾ ਤੇ ਇੱਕ ਪੰਜਾਬ ਤੋਂ ਆਉਂਦਾ। ਹੁਣ ਹਿਸਾਬ ਲਓ ਤੁਸੀਂ ਕਿੱਥੇ ਖੜੇ ਹੋ। ਸੋ ਇਸ ਕਰਕੇ ਸਾਨੂੰ, ਮੈਂ ਜਥੇਬੰਦੀਆਂ ਨਾਲ ਗੱਲ ਕਰ ਰਿਹਾ ਸੀਗਾ ਕਿ ਇਹ ਸੰਘਰਸ਼ ਸਾਨੂੰ ਇੱਧਰ ਨੂੰ ਤੋਰਨਾ ਪੈਣਾ। ਜੇ ਸਾਡੀਆਂ ਵੋਟਾਂ ਹੀ ਘਟ ਗਈਆਂ, ਡੈਮੋਗ੍ਰਾਫੀ ਬਦਲ ਗਈ, ਸਾਡੀਆਂ ਨੌਕਰੀਆਂ, ਸਾਡੇ ਸਕੂਲਾਂ 'ਚ ਕੌਣ ਪੜ੍ਹ ਰਿਹਾ ਅੱਜ?
ਲੁਧਿਆਣੇ ਦੇ ਪਿੰਡਾਂ 'ਚ ਗਿਆ ਮੈਂ, 80 80 90 90% ਸਕੂਲਾਂ 'ਚ ਪੜ੍ਹਨ ਵਾਲੇ ਜਵਾਕ ਕਿਹਦੇ ਐ? ਪ੍ਰਵਾਸੀਆਂ ਦੇ ਐ। ਵੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਪਟਵਾਰੀ, ਤੁਹਾਡੇ ਤਹਿਸੀਲਦਾਰ, ਤੁਹਾਡੇ ਮਾਸਟਰ, ਵੱਖ-ਵੱਖ ਅਹੁਦਿਆਂ ਤੇ ਬੈਠੂਗਾ ਕੌਣ? ਇਹੀ ਬੈਠਣਗੇ। ਆਪਾਂ ਤਾਂ ਬਾਹਰ ਭੱਜ ਗਏ, ਦੁਆਬਾ ਪਹਿਲਾਂ ਖਾਲੀ ਹੋ ਗਿਆ, ਮਾਝਾ ਮਾਲਵਾ ਹੁਣ ਚੜ੍ਹ ਗਿਆ। ਸੋ ਇਸ ਕਰਕੇ ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ, ਜੀ ਸਦਕੇ ਜਾਓ, ਕਮਾਈਆਂ ਕਰਕੇ ਇੱਥੇ ਵਾਪਸ ਆਓ। ਆਹ ਹਾਲਾਤ ਦੇਖ ਲਓ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਾਹਰਲੇ ਬੰਦਿਆਂ ਦਾ ਵਿਰੋਧ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਲੋਕਾਂ ਨੇ, ਲੋਕਲ ਲੋਕਾਂ ਨੇ, ਉੱਥੋਂ ਦੇ ਲੋਕਾਂ ਦੇ ਰਹਿਣ ਵਾਲਿਆਂ ਨੇ ਵਿਰੋਧ ਕੀਤਾ ਬਾਹਰਲੇ ਬੰਦਿਆਂ ਦਾ, ਵੀ ਬਾਹਰਲਾ ਬੰਦਾ ਇੱਥੇ ਕੋਈ ਜੇ ਆਊਗਾ ਤਾਂ ਅਸੀਂ ਉਹਦੇ ਖਿਲਾਫ ਹੋਵਾਂਗੇ। ਉਧਰਲੇ ਮੁਲਕਾਂ 'ਚ ਤੁਹਾਡਾ ਵਿਰੋਧ ਹੋ ਗਿਆ, ਇੱਥੋਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ, ਘਰ ਵੇਚ ਵੇਚ ਭੱਜੀ ਜਾਂਦੇ ਹੋ, ਤਾਂ ਰਹੋਗੇ ਕਿੱਥੇ ਫਿਰ ਆ ਕੇ? ਸੋ ਧਰਤੀ ਨਾ ਛੱਡ ਕੇ ਜਾਓ। ਇਹ ਧਰਤੀ ਖਾਤਰ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਨੇ, ਸਾਡੇ ਯੋਧਿਆਂ ਨੇ ਜਾਨਾਂ ਵਾਰੀਆਂ ਨੇ, ਸਾਡੀਆਂ ਮਾਵਾਂ ਨੇ ਆਪਣੇ ਬੱਚੇ ਟੋਟੇ ਝੋਲੀਆਂ 'ਚ ਕਰਕੇ ਪਵਾਏ ਆ, ਨੇਜਿਆਂ ਤੇ ਟੰਗਾਏ ਆ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕਟਵਾਇਆ ਧਰਤੀ ਖਾਤਰ। ਇਹਦੀ ਹੋਂਦ ਨੂੰ ਜਿਉਂਦਾ ਰੱਖਣ ਲਈ, ਇਹਦੀ ਪਛਾਣ ਨੂੰ ਜਿਉਂਦਾ ਰੱਖਣ ਲਈ ਅੱਜ ਆਪਾਂ ਆਪਣੀ ਹੋਂਦ ਦਾਅ ਤੇ ਲਾਤੀ ਹੈ। ਆਪਣੀ ਪਛਾਣ, ਆਪਣੀ ਬੋਲੀ, ਆਪਣਾ ਇਤਿਹਾਸ ਸਭ ਕੁਝ ਦਾਅ ਤੇ ਲਾਈ ਬੈਠੇ ਆ। ਸਿਰਫ ਤੇ ਸਿਰਫ ਕੱਲੇ ਡਾਲਰ ਦਿਖਦੇ ਆ। ਅਖੀਰਲੀ ਗੱਲ ਸੁਣਾਉਣ ਲੱਗਿਆ, ਧਿਆਨ ਦਿਓ। ਹੜ੍ਹ ਆ ਰਿਹਾ ਪੰਜਾਬ 'ਚ, ਹੜ੍ਹ ਸੁਣ ਲਓ ਗੱਲ, ਦੁਆਬੇ ਨੂੰ ਮਾਰ ਜ਼ਿਆਦੀ ਪੈਂਦੀ ਹੈ। 2 ਮਿੰਟ 'ਚ ਗੱਲ ਸੁਣਾ ਦੇਣੀ ਆ। ਇਹ ਹੜ੍ਹ ਐ ਨਹੀਂ ਵੀ ਕੁਦਰਤੀ ਆਫਤ ਆ, ਹੜ੍ਹ ਆ ਗਿਆ, ਸਾਜ਼ਿਸ਼ਾਂ ਦੇ ਨਾਲ ਤੁਹਾਡੇ ਪੰਜਾਬ ਨੂੰ ਹੜ੍ਹਾਂ ਨਾਲ ਵੀ ਮਾਰਿਆ ਜਾ ਰਿਹਾ। ਜਿਵੇਂ ਸਾਡੀ ਜਵਾਨੀ ਨਸ਼ਿਆਂ 'ਚ ਹੜ੍ਹ ਰਹੀ ਹੈ ਨਾ, ਐਂ ਪਾਣੀ ਦੇ ਹੜ੍ਹ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਅੱਜ ਤੁਹਾਨੂੰ ਗੱਲ ਦੱਸਣ ਲੱਗਿਆ, ਪਹਿਲਾਂ 19 'ਚ ਹੜ੍ਹ ਆਇਆ, ਫਿਰ 23 'ਚ ਹੜ੍ਹ ਆਇਆ, ਹੁਣ 25 'ਚ ਹੜ੍ਹ ਆ ਰਿਹਾ। 12 ਅਗਸਤ 2023 ਨੂੰ ਜਦੋਂ ਪੌਂਗ ਡੈਮ ਤੋਂ ਪਾਣੀ ਵੱਧ ਰਿਹਾ ਸੀ ਪੌਂਗ ਡੈਮ ਦੇ ਵਿੱਚ, ਤਾਂ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ। ਪਿੱਛੋਂ ਪਾਣੀ ਪਹਾੜਾਂ 'ਚੋਂ ਵੱਧ ਰਿਹਾ ਸੀ, ਅੱਗੇ ਪਾਣੀ ਘੱਟ ਕਰਤਾ। ਉਸ ਵੇਲੇ ਸਾਡੀ ਲੁਧਿਆਣੇ ਵਾਲੀ ਟੀਮ ਨੇ ਇੱਕ ਅੰਕੜਾ ਜਿਹਾ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹ ਖਬਰਾਂ ਵੀ ਲੱਗੀਆਂ ਨੇ 21 ਅਗਸਤ 2023 ਦੀਆਂ, ਅੱਜ ਵੀ ਫੜ ਲਓ, ਪੜ੍ਹ ਲਿਓ, ਕਿ ਇਹ ਜਿਹੜਾ ਹੜ੍ਹ ਹੈ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਹੜ੍ਹ ਬੰਦਿਆਂ ਦੀ ਅਣਗਹਿਲੀ ਲਿਖਿਆ ਉਹਨਾਂ ਨੇ ਲਿਆਂਦਾ ਗਿਆ, ਪਰ ਬੰਦਿਆਂ ਦੀ ਅਣਗਹਿਲੀ ਨਹੀਂ, ਉਹ ਬਹੁਤ ਵੱਡੀ ਸਾਜ਼ਿਸ਼ ਆ ਹੜ੍ਹਾਂ ਨਾਲ ਮਾਰਨ ਦੀ ਵੀ। ਉੱਥੇ ਇੱਕ ਅੰਕੜਾ ਪੇਸ਼ ਹੋਇਆ ਜਿਹੜਾ ਉਹਨਾਂ ਨੇ ਕੀਤਾ, ਰਿਕਾਰਡ ਇਕੱਠਾ ਕੀਤਾ ਵੀ ਇਹਨਾਂ ਨੇ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ 12 ਅਗਸਤ 2023 ਨੂੰ, ਪਾਣੀ ਰੋਕ ਲਿਆ, ਪਿੱਛੋਂ ਪਾਣੀ ਵਧੀ ਗਿਆ, ਵਧੀ ਗਿਆ, 17 ਤੇ 18 ਅਗਸਤ 2023 ਨੂੰ ਪਾਣੀ ਛੱਡਿਆ, ਯਕਦਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿੱਚ ਹੜ੍ਹ ਲਿਆਂਦੇ। ਜਦੋਂ ਇਹ ਗੱਲ ਉੱਠੀ, ਆਵਾਜ਼ ਉੱਠੀ, ਰੌਲਾ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ, ਤਾਂ ਉੱਥੇ ਉਸ ਤੋਂ ਬਾਅਦ ਜਿਹੜਾ BBMB ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨੇ ਉਹ ਆਪਣਾ ਜਿਹੜੀ Website ਹੈ ਉਹਦਾ ਸਾਰਾ ਅੰਕੜਾ ਹੀ ਉਡਾਤਾ, ਖਤਮ ਹੀ ਕਰਤਾ। ਤੁਸੀਂ BBMB ਦੀ Website ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਅੰਕੜਾ ਨਹੀਂ ਮਿਲੂਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ, ਕਿੰਨਾ ਪਾਣੀ ਦਾ ਪੱਧਰ ਹੈ, ਕਿੰਨਾ ਪਾਣੀ ਅੱਗੇ ਛੱਡਿਆ ਜਾਂਦਾ।
ਇਹ ਹੁਣ ਤੁਸੀਂ ਦੇਖੋ, ਅੱਜ ਇਸ ਵੇਲੇ BBMB ਦੇ ਵਿੱਚੋਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ, CISF ਦੇ ਹਵਾਲੇ ਕਰ ਦਿੱਤਾ ਹੈ। ਤੁਹਾਡੀ ਉੱਥੇ ਜਿਹੜਾ ਪ੍ਰਬੰਧ ਹੈ। ਸੋ ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਮੈਂ ਆਪਣੀ ਗੱਲ ਸਮੇਟਣ ਲੱਗਿਆ। ਸੋ ਮੈਂ ਇੰਨਾ ਹੀ ਤੁਹਾਨੂੰ ਕਹਿਣਾ ਚਾਹੁੰਦਾ, ਚਾਹੇ ਤੁਹਾਡੀ ਜਵਾਨੀ ਨੂੰ ਨਸ਼ਿਆਂ ਨਾਲ ਮਾਰਨਾ ਹੋਵੇ, ਚਾਹੇ ਤੁਹਾਡੀ ਬੋਲੀ ਤੇ ਹਮਲਾ ਹੋਵੇ, ਚਾਹੇ ਤੁਹਾਡੀ ਧਰਤੀ ਖੋਹਣੀ ਹੋਵੇ, ਚਾਹੇ ਤੁਹਾਡੇ ਇਤਿਹਾਸ ਨੂੰ ਕਿਤਾਬਾਂ 'ਚੋਂ ਬਦਲਣਾ ਹੋਵੇ, ਚਾਹੇ ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤਮ ਕਰਨੀਆਂ ਹੋਣ, ਚਾਹੇ ਪ੍ਰਵਾਸ ਕਰਕੇ ਤੁਹਾਨੂੰ ਇੱਥੋਂ ਬਾਹਰ ਭਜਾਉਣਾ ਹੋਵੇ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਉਣੇ ਹੋਣ, ਇਹ ਆਮ ਵਰਤਾਰਾ ਨਹੀਂ ਹੈ। ਬਹੁਤ ਗੁੱਝੀਆਂ ਸਾਜ਼ਿਸ਼ਾਂ ਨੇ ਪੰਜਾਬ ਦੇ ਲੋਕੋ, ਸਮਝੋ ਜੇ ਬਚਣਾ ਚਾਹੁੰਦੇ ਆ ਤੇ ਨਹੀਂ ਯਾਦ ਰੱਖੋਗੇ, ਅੱਖਾਂ 'ਚ ਘਸੁੰਨ ਦੇ ਕੇ ਰੋਇਆ ਕਰੋਗੇ ਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਸੀ, ਜਦੋਂ ਅਸੀਂ ਵੇਦਾਂ ਵੱਲ ਦੇਖ ਕੇ ਭਗੌੜੇ ਹੋ ਕੇ ਬਾਹਰਲੇ ਮੁਲਕਾਂ ਨੂੰ ਭੱਜੇ, ਵੇਚ ਵੇਚ ਭੱਜੇ, ਤੇ ਅੱਜ ਪਛਤਾਉਂਦੇ ਹੋਵੋਗੇ ਮੁੜ ਕੇ ਇੱਥੇ ਆ ਕੇ, ਮੁੜ ਕੇ ਨਹੀਂ ਮਿਲਣੀ ਇੱਥੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਸੰਗਤਾਂ ਦਾ। ਹੁਣ ਜੈਕਾਰਾ ਲਾਵਾਂਗੇ, ਬੁਲੰਦ ਆਵਾਜ਼ ਜਵਾਬ ਦਿਓ, ਝੰਡੇ ਉੱਪਰ ਰੱਖਿਓ, ਝੰਡੇ ਉੱਤੇ ਰੱਖਿਓ ਮੇਰਾ ਵੀਰ ਸਾਰੇ। ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਤਸਵੀਰਾਂ ਕੁੱਕੜ ਪਿੰਡ ਦੀਆਂ ਸੀ, ਜਿੱਥੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਕਿਸਾਨਾਂ ਦਾ ਵੱਡਾ ਇਕੱਠ ਹੋਇਆ ਹੈ। ਮੰਗ ਕੀਤੀ ਜਾ ਰਹੀ ਹੈ ਕਿ ਇਸ ਨੀਤੀ ਨੂੰ ਮੁੱਢ ਤੋਂ ਹੀ ਰੱਦ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਦੇ ਵੱਲੋਂ ਇਹ ਐਵੇਂ ਵਾਪਸ ਨਹੀਂ ਲੈ ਲਈ ਗਈ। ਇਸ ਦੇ ਖਿਲਾਫ ਤਿੱਖੇ ਵਿਰੋਧ ਪ੍ਰਦਰਸ਼ਨ ਕੀਤੇ ਗਏ ਕਿਸਾਨਾਂ ਦੇ ਵੱਲੋਂ। ਆਮ ਆਦਮੀ ਪਾਰਟੀ ਦੇ ਸਰਪੰਚ ਹੀ ਇਹਨਾਂ ਦੇ ਖਿਲਾਫ ਹੋ ਗਏ। ਕਈ ਆਗੂਆਂ ਨੇ ਅਹੁਦਿਆਂ ਤੋਂ ਅਸਤੀਫਾ ਵੀ ਦੇ ਦਿੱਤਾ, ਜਿਸ ਤੋਂ ਬਾਅਦ ਸਰਕਾਰ ਨੂੰ ਇਹ ਨੀਤੀ ਵਾਪਸ ਲੈਣੀ ਪਈ ਹੈ। Bureau report, Punjabi Lok channel.